ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਅੱਜ ਦਿਨ ਵਧੀਆ ਲੱਗਿਆ ਜੀ, ਧੁੰਦ ਵੀ ਨਹੀਂ ਸੀ, ਰਾਤ ਸੀਗੀ, ਸਵੇਰੇ ਹੈ ਨਹੀਂ ਸੀ ਤੇ ਠੰਡ ਵੀ ਘੱਟ ਸੀ। ਮੈਂ ਸਵੇਰੇ ਗੁਰਦੁਆਰਾ ਸਾਹਿਬ ਤੁਰ ਕੇ ਗਈ ਹਾਂ। ਤੇ ਦੂਜਾ ਰਾਤ ਸਾਡੇ ਸਾਹਮਣੇ ਨਾ ਵਿਚਾਰੇ ਉਹ ਪੰਡਤ ਹੈ, ਉਹ ਆਪ ਬਿਮਾਰ ਬਹੁਤ ਸੀ ਬਾਬਾ, ਤੇ ਉਹ ਨਾ ਰਾਤ ਢਿੱਲਾ ਹੋ ਗਿਆ, ਮਤਲਬ 10:30 ਵਜੇ। ਤੇ ਵਿਚਾਰੇ ਨੂੰ ਉਹਨੂੰ ਫਿਰ ਲੈ ਲੂ ਕੇ ਗਏ, ਪਤਾ ਨਹੀਂ, ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ। ਉਹ ਆਏ ਨਾ, ਪਤਾ ਕੀ ਗੱਲ ਹੈ, ਮੁੰਡਾ ਛੋਟਾ ਜਿਹਾ 15 ਕੁ ਸਾਲ ਦਾ ਨਾ ਪੋਤਾ ਹਨਾ, ਤੇ ਉਹ ਤੰਗ ਕਰਦਾ, ਉਹ ਪੜ੍ਹਨ ਪੁੜ੍ਹਨ ਨੂੰ ਜਾਂਦਾ ਨਹੀਂ, ਉਹ ਕਿਸੇ ਦੇ ਗਲਤ ਹੱਥ ਚੜ੍ਹ ਗਿਆ ਸੀ। ਚਲੋ ਠੀਕ ਆ ਹੁਣ ਤਾਂ ਵੈਸੇ ਕੁਛ। ਤੇ ਊਂ ਦੇਖ ਲਓ ਵੀ ਔਲਾਦਾਂ ਦੀ ਖਾਤਰ ਬੰਦਾ ਇਹ ਵਿਚਾਰਾ 3-3, 3:30, 3 ਵਜੇ ਜਾਂਦਾ ਹੁੰਦਾ ਸੀ ਗਊਆਂ ਚੋਣ ਹਨਾ। ਤੇ ਹੁਣ ਮੁੰਡੇ ਆਪਦੇ ਆਪਦੇ ਕੰਮਾਂ ਤੇ ਉੱਠ ਜਾਂਦੇ, ਆਪ ਹੀ ਉਹਨੇ ਦਾਖਲ ਕਰਾਇਆ, ਆਪ ਹੀ ਸਰ ਲੈ ਕੇ ਤੁਰੀ ਫਿਰਦੀ ਰਹੀ। ਵੀ ਐਵੇਂ ਔਲਾਦਾਂ ਤੋਂ ਲੈਣਾ ਕੀ ਆ ਹਨਾ, ਐਵੇਂ ਬਸ ਨਾ ਵਹਿਮ ਹੈ ਲੋਕਾਂ ਨੂੰ ਵੀ ਸਾਡੇ ਮੁੰਡੇ ਹੋਣ, ਸਾਡੇ ਔਲਾਦਾਂ ਹੋਣ। ਨਹੀਂ, ਜਿਹੜਾ ਬੰਦਾ ਆਪਦੇ ਮਾਂ ਪਿਓ ਦਾ ਨਹੀਂ ਨਾ ਬਣਿਆ, ਉਹ ਭੁਗਤੂਗਾ। ਹੁਣ ਦੇਖੋ ਵੀ ਹੁਣ ਆਪ ਉਹ ਲੱਖਾ ਹਨਾ ਕੰਮ ਕਰਦਾ, ਊਂ ਵੈਸੇ ਨਰਮ ਹੈ, ਮਾਂ ਪਿਓ ਨੂੰ ਕਦੇ ਪੁੱਠਾ ਸਿੱਧਾ ਨਹੀਂ ਬੋਲਿਆ ਉਹ, ਪਰ ਉਹ ਧਿਆਨ ਨਹੀਂ ਦਿੰਦਾ, ਠੀਕ ਹੈ। ਹੁਣ ਉਹਦਾ ਮੁੰਡਾ ਹੁਣ ਲੱਗ ਗਿਆ ਉਹਨੂੰ ਬੋਲਣ ਮੂਹਰੇ, 15 ਸਾਲ ਦਾ, ਠੀਕ ਹੈ। ਤੇ ਪਰ ਉਹ ਤਾਂ ਆਪਦੇ ਮਾਂ ਪਿਓ ਦੇ ਮੂਹਰੇ ਨਹੀਂ ਬੋਲਿਆ, ਠੀਕ ਹੈ। ਪਰ ਐਂ ਆ ਵੀ ਤੁਸੀਂ ਕਮ ਸੇ ਕਮ ਚਲੋ ਵੀ ਇੱਕ ਵਾਰੀ ਮਾਂ ਪਿਓ ਨੂੰ ਤਾਂ ਪੁੱਛੋ ਹਾਲ। ਊਂ ਤਾਂ ਕਹਿੰਦੇ ਫੋਨ ਆਇਆ ਸੀ, ਮੈਂ ਪੁੱਛਿਆ ਸੀ। ਲੱਖਾ ਤਾਂ ਠੀਕ ਹੈ, ਲੱਖਾ ਤਾਂ ਠੀਕ ਹੈ, ਉਹ ਦੂਜਾ ਮੁੰਡਾ ਨਹੀਂ ਮੈਨੂੰ ਲੱਗਦਾ, ਮੈਂ ਨਹੀਂ ਕਦੇ ਉਹ ਆਇਆ ਦੇਖਿਆ। ਨਾਲੇ ਕਿ ਉਹਦੀ ਖਾਤਰ ਉਹ ਕਿੰਨਾ ਕੁਛ ਕਰਦੇ ਰਹੇ, ਲੱਖੇ ਨੂੰ ਵੀ ਕਈ ਵਾਰੀ ਕਹਿੰਦੇ ਰਹੇ। ਪਰ ਇੱਕ ਗੱਲ ਹੈ ਵੀ ਜਿਹੜਾ ਬੱਚਾ ਮਾਂ ਪਿਓ ਦੀ ਨਹੀਂ ਨਾ ਕਰਦਾ, ਮਾਂ ਪਿਓ ਦੀ ਕਦਰ ਨਹੀਂ ਕਰਦਾ, ਉਹ ਜ਼ਿੰਦਗੀ 'ਚ ਸੁਖੀ ਨਹੀਂ ਰਹੂਗਾ ਕਦੇ ਵੀ ਨਹੀਂ। ਘਰ ਘਰ ਹੁੰਦਾ, ਸਾਰੇ ਮਾੜਾ ਮੋਟਾ ਮਾਂ ਪਿਓ ਨੂੰ ਕਹਿੰਦੇ। ਮੇਰੇ ਵੀ ਸੱਸ ਸਹੁਰਾ ਸੀਗੇ, ਮੇਰੇ ਹਸਬੈਂਡ ਵੀ ਮਾੜਾ ਮੋਟਾ ਲੱਗ ਜਾਂਦੇ ਸੀ, ਉਹ ਵੀ ਐਂ ਸੀ, ਉਹ ਨਾ ਕਹਿ ਦਿੰਦੇ ਸੀ, ਅਸੀਂ ਇੱਥੇ ਸੀਗੇ, ਹੁਣ ਸਾਡੇ ਮੇਰੇ ਇੱਥੇ ਬੱਚੇ ਪੜ੍ਹਦੇ, ਸਾਰਾ ਕੁਛ ਹਨਾ, ਜੋਬ ਸੀਗੀ, ਰੋਟੀ ਪਾਣੀ ਦਾ ਔਖਾ ਸੀ। ਤੇ ਉੱਥੇ ਦੇਖ ਲਓ ਵੀ ਉਹ ਅਸੀਂ ਇੱਥੋਂ 150 ਕਿਲੋਮੀਟਰ ਬੈਠੇ ਨਾ, ਫਿਰ ਦੂਜੇ ਭਰਾ ਸੀਗੇ ਇਹਨਾਂ ਦੇ। ਤੇ ਪਰ ਇਹ ਸਾਡੇ ਨਾ, ਹਾਂ, ਮੇਰੇ ਹਸਬੈਂਡ ਲੜਦੇ ਹੁੰਦੇ ਸੀ ਵੀ ਤੁਸੀਂ ਇੱਥੇ ਸਾਡੇ ਕੋਲ ਰਹਿੰਦੇ ਨਹੀਂ, ਕਹਿੰਦੇ ਸੀ ਇੱਥੇ ਜੇਲ੍ਹ ਦੀਆਂ ਕੰਧਾਂ, ਵੀ ਸਾਡਾ ਸ਼ਹਿਰਾਂ 'ਚ ਜੀਅ ਨਹੀਂ ਲੱਗਦਾ, ਸ਼ਹਿਰ ਵੀ ਨਾਲ ਕਿਹੜਾ ਮੰਡੀ ਆ, ਤੇ ਵੀ ਸਾਡਾ ਤਾਂ ਆਪਦੇ ਪਿੰਡ। ਬਾਕੀ ਇੱਕ ਆਏਂ ਆ ਵੀ ਬੀਬੀ ਹੁਣੀ ਮੱਝਾਂ ਮੁੱਝਾਂ ਰੱਖੀ ਰੱਖਦੇ ਸੀ, ਉਹ ਤੋਂ ਬਾਅਦ ਤਾਂ ਚਲੋ ਛੱਡਤੀਆਂ, ਪਰ ਫਿਰ ਵੀ ਉਹ ਰਹਿੰਦੇ ਨਹੀਂ ਸੀ। ਇੱਕ ਕਹਿੰਦੇ ਸੀ ਉਹ ਦੂਜੇ ਦੇ ਵਿਚਾਲੜੇ ਦੇ ਕੁੜੀਆਂ ਏ ਤਿੰਨ, ਉਹਨਾਂ ਕਰਕੇ ਵੀ ਸੀ। ਤੇ ਸਾਡੀ ਤਾਂ ਸੀ, ਜਾਂ ਮੇਰੀ ਨਣਦ ਦਾ ਵਿਆਹ ਕੀਤਾ ਸੀ ਉਦੋਂ ਫਿਰ ਕਿਸੇ ਨੇ ਪੈਸਾ ਲਏ, ਕਹਿੰਦੇ ਸੀ ਵੀ ਮੇਰੇ ਸੱਸ ਸਹੁਰਾ ਦਾ, ਹਜੇ ਇਹਨਾਂ ਨੂੰ ਜੋਬ ਮਿਲੀ ਸੀ ਮੇਰੇ ਹਸਬੈਂਡ ਨੂੰ। ਤੇ ਇਹ ਕਹਿੰਦੇ ਸੀ ਮੈਂ ਗਾਂਹ ਮੇਰੇ ਬੱਚੇ, ਬੇਟਾ ਸੀਗਾ, ਵੀ ਬੱਚੇ ਪੜ੍ਹਨ ਲਾਉਣੇ ਆ, ਵੀ ਮੈਂ ਇਕੱਲਾ ਕਿੱਥੋਂ ਲਾਵਾਂ ਹਨਾ, ਵੀ ਹਜੇ ਮੇਰੀ ਤਾਂ ਨਵੀਂ ਤਾਜ਼ੀ ਤਾਜ਼ੀ ਜੋਬ ਆ। ਵੀ ਉਦੋਂ ਕਹਿੰਦਾ 90, 91 ਦੀ ਗੱਲ, 91 ਦੀ, ਉਦੋਂ 1200-1500 ਹੀ ਤਨਖਾਹ ਮਿਲਦੀ ਹੁੰਦੀ ਸ਼ੁਰੂ ਸ਼ੁਰੂ ਜਿਹੇ 'ਚ।
ਤੇ ਘਰ ਦਾ ਖਰਚ ਵੀ ਸਾਰਾ ਇਹਨਾਂ ਤੇ ਸੀ। ਇਹ ਫਿਰ ਕਹਿੰਦੇ ਸੀ ਵੀ ਚੱਲ ਮੈਂ ਵਿਆਹ ਫੜ ਦੜ ਕੇ ਕਿਵੇਂ ਨਾ ਕਿਵੇਂ ਕਰਜ਼ਾ ਚੱਕ ਕੇ ਲਾ ਦੇਣਾ, ਗਾਈਆਂ ਤੇ ਲੋਨ ਲੈ ਲਿਆ ਵਗੈਰਾ, ਹਨਾ। ਤੇ ਵੀ ਤੁਸੀਂ ਮੈਨੂੰ ਭਾਈ 1 ਕਿੱਲਾ ਦੇ ਦਿਓ, ਮੈਂ ਤਾਂ ਠੇਕਾ ਜਿਹੜਾ ਵੀ ਮੈਂ ਆਪਦਾ ਲੋਨ ਐਰਾ ਵਗੈਰਾ ਜੋ ਵੀ ਹੈ ਨਾ, ਵੀ ਮੈਂ ਤਨਖਾਹ ਦਾ ਖਰਚਾ ਆਪਣਾ ਘਰ ਦਾ ਨਿਕਲ ਜਾਂਦਾ ਤੇ ਬਾਕੀ ਮੈਂ ਲੋਨ ਲੂਨ ਮੋੜੀ ਚੱਲਿਆ ਕਰੂੰਗਾ। ਮੈਂ 6 ਮਹੀਨੇ ਬਾਅਦ ਉਦੋਂ ਠੇਕਾ ਹੁੰਦਾ ਸੀਗਾ, ਤਾਂ ਕਰਕੇ ਉਹਨਾਂ ਨੇ ਫਿਰ ਦਿੰਦੇ ਨਹੀਂ ਸੀ। ਤਾਂ ਇਹ ਲੜਦੇ ਸੀ ਵੀ ਮੈਂ ਹੁਣ ਲੋਕ ਮੈਨੂੰ ਵੱਢ ਵੱਢ ਖਾਂਦੇ, ਮੈਂ ਕਿੱਥੋਂ ਲਾਵਾਂ ਪੈਸੇ? ਤੁਸੀਂ ਉਦੋਂ ਮੈਨੂੰ ਕਿਹਾ ਸੀ ਵੀ ਇਕੱਲਾ ਲਾ ਦੇ ਫੜ ਦੜ ਕੇ, ਠੀਕ ਹੈ। ਤੇ ਚਲੋ ਕਿੱਲਾ ਫਿਰ ਚਲੋ ਘਰਦਿਆਂ ਨੇ ਵਾਹਵਾ ਟਾਈਮ ਬਾਅਦ ਦੇਤਾ ਸੀਗਾ। ਉਦੋਂ ਬਾਅਦ ਫਿਰ ਜ਼ਮੀਨ ਛਡਾਈ ਵੀ ਇਹਨਾਂ ਨੇ ਆਪ ਹੀ ਆ, ਇਕੱਠੇ ਸੀਗੇ, ਚਾਚੇ ਹੁਣਾਂ ਕੋਲੇ ਸੀਗੇ। ਤੇ ਸਾਰਾ ਖਰਚ ਚਲੋ ਇਹ ਸੀ, ਪਰ ਇਹ ਥੋੜ੍ਹੀ ਆ ਵੀ ਜਦੋਂ ਮਾੜਾ ਜਿਹਾ ਪਤਾ ਲੱਗਦਾ ਸੀਗਾ ਵੀ ਐਂ ਪਤਾ ਲੱਗਦਾ ਸੀ। ਇੱਕ ਵਾਰ ਮੈਨੂੰ ਯਾਦ ਆ, ਮੁੰਡਾ ਸਾਡੇ ਨਾ ਡਰਾਈਵਰ ਹੁੰਦਾ ਸੀ ਚੀਨਾ, ਇੱਥੇ ਬਾਣੀਆਂ ਦੇ ਆ, ਉਹਨੂੰ ਇਹ ਕਈ ਵਾਰੀ ਫੋਨ ਕਰਨਾ ਉਹਨਾਂ ਨੇ, ਹਜੇ ਉਹ ਵਿਚਾਰਾ ਮੁੰਡਾ ਹਜੇ ਤਾਂ ਛੋਟੀ ਉਮਰ ਦਾ, ਤੇ ਉਹਨੂੰ ਇੱਕ ਵਾਰੀ ਮੇਰੀ ਸੱਸ ਦਾ ਨਾ ਮੇਰੀ ਦਾ ਉਹ ਵੱਧ ਗਿਆ, ਤੇ ਮੇਰੇ ਨਾ ਵਿਚਾਲੜੇ ਦਿਓਰ ਦਾ ਫੋਨ ਆ ਗਿਆ ਕਿ ਵੀ ਐਂ ਕਰਕੇ ਵੀ ਬੀਬੀ ਦਾ ਬੀਪੀ ਵੱਧ ਗਿਆ। ਅਸੀਂ ਉਹਨੂੰ ਕਿਹਾ ਫੀਮ, ਉਹ ਕਹਿੰਦਾ ਫੀਮ ਮੇਰੇ ਕੋਲ ਤਾਂ ਹੈ ਨਹੀਂ ਗੀ ਵੀ। ਤਾਂ ਫਿਰ ਅਸੀਂ ਇੱਥੋਂ ਫੀਮ ਲੈ ਕੇ ਨਾਲ ਤੋਂ ਡਰਾਈਵਰ ਨੂੰ ਭੇਜਿਆ, ਠੀਕ ਹੈ, ਨਾਲੇ ਬੀਬੀ ਨੂੰ ਲੈ ਕੇ ਆ। ਬੀਬੀ ਨੂੰ ਉਵੇਂ ਫਿਰ ਇੱਥੇ ਸਾਡੇ ਮੇਰੇ ਭਤੀਜੇ ਰਹੇ ਸੀ, ਉਹਨੂੰ ਨਾਲ ਚੜ੍ਹੀ, ਤੇ ਮੈਂ ਨਾ ਉਦੋਂ ਐਮਏ ਦੇ ਪੇਪਰ ਦੇ ਸੀ, ਮੇਰੇ ਐਮਏ ਦੇ ਪੇਪਰ ਸੀਗੇ, ਤੇ ਉਹ ਨਾਲ ਚੜ੍ਹੀ ਵਿਚਾਰੀ, ਚੜ੍ਹ ਕੇ ਜਾ ਕੇ ਉਵੇਂ ਡਾਕਟਰ ਵੀ ਜੇ ਸਾਡਾ ਉਹਦੇ ਲਗਾਏ, ਉਹਦੇ ਇਲਾਜ ਕਰਾਏ। ਮੇਰੇ ਹਸਬੈਂਡ ਵੀ ਆਏ, ਜੇ ਮਾੜਾ ਮੋਟਾ ਕਹਿੰਦੇ ਵੀ ਸੀ ਸਾਡੇ ਕੋਲ ਰਹਿੰਦੇ ਨਹੀਂ ਮੇਰੇ ਬੱਚੇ, ਤੇ ਉਹ ਪਰ ਐਂ ਸੀ ਵੀ ਉਹਨਾਂ ਦਾ ਕੰਡਾ ਵੱਜਿਆ ਵੀ ਨਹੀਂ ਜਰਦੇ ਸੀ, ਭੱਜਦੇ ਸੀ ਕਈ ਵਾਰ ਰਾਤ ਨੂੰ। ਇੱਕ ਵਾਰ ਮੈਂ ਕੱਲੀ, ਬੱਚੇ ਮੇਰੇ, ਮੇਰੀ ਗੁੜੀਆ ਤਾਂ ਸੀਗੀ, ਹਾਂ, ਉਹ ਸੈਂਟ ਜ਼ੇਵੀਅਰ 'ਚ ਪੜ੍ਹਦੀ ਸੀ, ਮੈਨੂੰ ਲੱਗਦਾ ਉਹ ਵੀ ਬਠਿੰਡੇ ਸੀਗੀ। ਮੈਂ ਕੱਲੀ ਪਈ ਰਾਤ ਨੂੰ, ਤੇ ਮੈਂ ਇੱਧਰੋਂ ਕਿਸੇ ਨੂੰ ਪਾਇਆ, ਬੀਬੀ ਗੁਲਾਬ ਕੌਰ ਉੱਧਰੋਂ ਵੱਡੇ ਮੋੜਾਂ ਤੋਂ ਆ, ਬਜ਼ੁਰਗ ਮਾਤਾ, ਉਹਨੂੰ ਸੱਦਿਆ, ਉਹਨੂੰ ਪਾਇਆ ਕੋਲ, ਠੀਕ ਹੈ। ਤੇ ਰਾਤ ਨੂੰ ਸ਼ਾਮ ਨੂੰ ਤੁਰ ਪਏ ਬਠਿੰਡੇ, ਇਹਨਾਂ ਨੂੰ ਦਫ਼ਤਰ ਫੋਨ ਆ ਗਿਆ ਬਾਈ ਬਿਮਾਰ ਹੈ। ਮੇਰੇ ਛੋਟੇ ਬਾਈ ਕਹਿੰਦੇ ਸੀ ਆਪਦੇ ਫਾਦਰ ਨੂੰ, ਤੇ ਉਦੋਂ ਭੱਜੇ ਨਾਲ ਇੱਥੇ ਸਾਡੇ ਢਿੱਲੋਂ ਢਿੱਲੋਂ ਉਹਨੂੰ ਲੈ ਕੇ, ਹਨਾ। ਤੇ ਪਰ ਇਹ ਵੀ ਮਾਂ ਪਿਓ ਦਾ ਇਹ ਥੋੜ੍ਹੀ ਹੈ ਵੀ ਜੇ ਮਾਂ ਪਿਓ ਦਾ ਕੋਈ ਗੁੱਸਾ ਗਿਲਾ ਤੇ ਮਾਂ ਪਿਓ ਦੀ ਬਾਤ ਨਹੀਂ ਪੁੱਛਣੀ, ਇਹ ਵੀ ਮਾੜੀ ਗੱਲ ਹੈ, ਭੁਗਤਣਗੇ। ਨਾਲ ਜਿਹੜਾ ਮਾਂ ਪਿਓ ਨੂੰ ਤੰਗ ਕਰੂਗਾ ਉਹ ਤਾਂ ਭੁਗਤੂ ਭੁਗਤੂ। ਇਹ ਗੱਲ ਮੇਰੀ ਲੜ ਬੰਨ੍ਹ ਲਿਓ ਸੁਣਨ ਵਾਲੇ ਸਾਰੇ, ਵੀ ਜਿਹੜਾ ਮਾਂ ਪਿਓ ਨੂੰ ਤੰਗ ਕਰੂਗਾ, ਸਤਾਊਗਾ, ਹਨਾ, ਮਾਂ ਪਿਓ ਨੂੰ ਗਲਤ ਪੁੱਠਾ ਸਿੱਧਾ ਨਾਲੇ ਕਹਿ ਦੂਗਾ ਤੂੰ ਕੀ ਕੀਤਾ ਮੇਰੇ ਲਈ, ਉਹ ਭੁਗਤੂ। ਚਲੋ ਭੁਗਤੀ ਜਾਣ ਤਾਂ ਆਪਾਂ ਤਾਂ ਇਹ ਕਹਿੰਦੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਪਰ ਪਰਮਾਤਮਾ ਸਜ਼ਾ ਦਿੰਦਾ ਹੈ ਉਹਨੂੰ, ਹਨਾ। ਤੇ ਅੱਜ ਧੁੱਪ ਬਹੁਤ ਸੋਹਣਾ ਮੌਸਮ ਲੱਗਿਆ ਸੀ। ਅੱਜ ਕੱਪੜੇ ਧੋਤੇ ਨਹੀਂ, ਕੱਲ੍ਹ ਧੋਤੇ ਸੀ, ਅੱਜ ਉਹ ਸੁੱਕਣੇ ਪਾਤੇ, ਕੱਲ੍ਹ ਪੂਰੇ ਸੁੱਕੇ ਨਹੀਂ ਸੀ। ਤੇ ਜਿੰਮੂ ਵਿਚਾਰਾ, ਜਿੰਮੂ ਪਿਆ ਵਾ, ਇਹ ਪਿਆ ਜਿੰਮੂ।
ਤਾਂ ਬਹੁਤ ਸੋਹਣਾ ਦਿਨ ਲੱਗਿਆ ਸੀ ਅੱਜ। ਜਿੰਮੂ ਦਾ ਬਿਸਤਰਾ ਨਾਲ ਤੇ ਵਿਛਾ ਤਾ, ਨਾਲੇ ਚਲ ਐਂ ਸੀ ਵੀ ਧੁੱਪ ਜਿਹੀ ਲੱਗ ਗਈ ਵਧੀਆ। ਕੱਪੜੇ ਜਿਹੜੇ ਕਰਨ ਵਾਲੇ ਸੀ ਬਸ ਸੁੱਕ ਗਏ ਵੀ ਵਧੀਆ, ਪੂਰੇ ਅੱਜ ਤਾਂ ਸੁੱਕ ਗਏ। ਤੇ ਚਲੋ ਐਂ ਵੀ ਹੁਣ ਐਂ ਲੱਗਦਾ ਵੀ ਰਾਤ ਨੂੰ ਧੁੰਦ ਪਊਗੀ, ਜਿਹੜਾ ਇੰਨਾ ਸੋਹਣਾ ਦਿਨ ਲੱਗਿਆ। ਚਲੋ ਜੀ, ਗੋਭੀ ਬਣਾਈ, ਹੁਣ ਬਣਾਉਂਦੇ ਹਾਂ ਕੋਈ ਦਾਲ ਸਬਜ਼ੀ। ਕੱਲ੍ਹ ਤਾਂ ਗੋਭੀ ਬਣਾ ਲਈ ਸੀ। ਹੁਣ ਐਂ ਨਾ, ਹੁਣ ਦਾਲ ਸਬਜ਼ੀ ਸੁਬਜ਼ੀ ਖਾਧੀ ਜਾਂਦੀ ਹੈ, ਜਿਵੇਂ ਰਾਤ ਨੂੰ ਅਸੀਂ ਦੋਨੇ ਆ, ਬਚ ਜਾਂਦੀ ਹੈ, ਫਿਰ ਖਾ ਲਈਦੀ ਹੈ ਸਵੇਰੇ। ਆਹ ਨਾ ਜਿੰਮੀ ਦੇ ਪੈਕਟ ਜੀ ਨਾ, ਇੱਕ ਇਹਦਾ ਕੋਟ ਜਿਹਾ ਮੰਗਾਇਆ ਸੀ, ਉਹਦੇ ਵਿੱਚ ਨਾ ਪੈਕਟ ਜੀ ਨਾਲ ਪੈਕਟ ਜੀ ਇੱਕ ਆਈ ਸੀਗੇ, ਉਹਦੇ ਵਿੱਚ ਆਹ ਨਾ ਇਹਨੇ ਬਹੁਤ ਵਧੀਆ ਚੀਜ਼ ਆ, ਇਹ ਵਿਛਾਉਣ ਵਾਸਤੇ ਇੱਥੇ ਆ ਨੇ ਤੇ ਇੱਥੇ ਵਿਛਾ ਦਿੰਦੇ ਜਾਂ ਥੱਲੇ ਬੈਠਣਾ ਡੌਗ ਨੇ ਹੈ ਨਾ, ਉਦੋਂ ਵਿਛਾ ਦਿਓ। ਉਹ ਇਹ ਚੀਜ਼ ਆ ਤੇ ਵਧੀਆ ਚੀਜ਼ ਹੈ ਇਹ, ਇਹਨੂੰ ਵਿਛਾ ਦਿੰਦੇ ਇੱਥੇ ਉੱਤੇ ਚੜ੍ਹ ਕੇ ਬਹਿੰਦਾ, ਕਦੇ ਪਾਸੇ ਪਈਆਂ ਤਾਂ ਸਾਰੇ ਬੈੱਡ 'ਤੇ ਵਿਛਾਈ ਜਾਣਾ। ਪਰ ਸਾਰੇ ਬੈੱਡ 'ਤੇ ਐਂ ਨਾ ਜੇ ਚੂੜ ਪੂਰਾ ਚਾਦਰ ਹੋਵੇ ਤਾਂ ਇਕੱਲੇ ਇਕੱਲੇ ਹੋ ਜਾਂਦੇ ਆ, ਪਰ ਮੈਨੂੰ ਐਂ ਲੱਗਦਾ ਵੀ ਹੁੰਦੇ ਨਹੀਂ, ਚਿਪਕ ਜਾਂਦੇ ਆ। ਜੌਂ ਦੀਆਂ ਪਿੰਨੀਆਂ ਬਣਾਈਆਂ ਸੀਗੀਆਂ ਤੇ ਐਤਕੀ ਉਦੋਂ ਵੀ ਜ਼ਿਆਦਾ ਸਵਾਦ, ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਸਵਾਦ ਬਣੀਆਂ। ਐਤਕੀ ਥੋੜ੍ਹਾ ਜਿਹਾ ਖੋਆ ਵੱਧ ਸੀਗਾ ਅਸਲ 'ਚ, ਪਿਛਲੀ ਵਾਰ ਨਾ ਖੋਆ ਠੀਕ ਜਿਹਾ ਸੀ, ਵਿੱਚ ਮਾੜਾ ਜਿਹਾ ਦੁੱਧ ਪਾ ਲਿਆ। ਐਤਕੀ ਖੋਆ ਵੱਧ ਸੀਗਾ ਤੇ ਬਾਹਲੀਆਂ ਸਵਾਦ ਬਣੀਆਂ, ਇੰਨੀਆਂ ਸਵਾਦ ਬਣੀਆਂ। ਤੇ ਮੈਂ ਹੌਲੀ ਕੁ ਨਹੀਂ ਲਿਆਈ ਜੀ, ਜਿੰਮੀ ਨੂੰ ਪਤਾ ਲੱਗ ਗਿਆ ਨਾ, ਤੇ ਉਹਦਾ ਉਦੋਂ ਹੀ ਉੱਠ ਕੇ ਆ ਜਾਂਦੀ ਖਾਣ ਵੀ ਮੈਨੂੰ ਵੀ ਦਿਓ। ਮਿੱਠਾ ਹੈ ਨਾ, ਮਿੱਠੇ ਤੋਂ ਡਰਦੇ ਆ ਥੋੜ੍ਹਾ ਜਿਹਾ। ਪਤੰਗ ਉੱਡਿਆ ਫਿਰਦਾ, ਉਹ ਸੀ, ਕਿੰਨਾ ਸੋਹਣਾ ਲੱਗਦਾ। ਦੁੱਧ ਪੀਣਾ? ਦੁੱਧ ਪੀਣਾ? ਪੀ ਲੈ, ਲੈ ਪਿਆ ਦੇ। ਤੇਰੇ ਉੱਥੇ ਪਾਣੀ ਤਾਂ ਹੈਗਾ ਹਨਾ। ਜਿਵੇਂ ਤਾਂ ਵੀ ਦੁੱਧ ਮੰਗਦਾ, ਦੁੱਧ। ਜਿਵੇਂ ਦੁੱਧ ਮੰਗਦਾ। 9 ਵੱਜ ਗਏ। ਆਪਾਂ ਬਣਾਈ ਚਾਹ, ਚਾਹ ਪੀਂਦੇ ਹਾਂ। 9 ਵੱਜ ਗਏ।
ਅਸੀਂ ਪਾਣੀ ਉਹਦੇ ਤੇ ਪੀ ਲਿਆ ਕਰੋ।
ਗਰਮ ਕਰਕੇ ਦਿਆਂ। ਕੈਂਪਰ ਅੰਦਰ ਰੱਖਤਾ, ਪੀ ਲਿਆ ਦੁੱਧ? ਚੱਲ ਫਿਰ। ਆ ਕੈਂਪਰ ਨਾ ਦੇਖਣ 'ਚ ਭਾਰਾ ਹੁੰਦਾ, ਪਾਣੀ ਇਹ 'ਚ ਥੋੜ੍ਹਾ ਹੀ ਹੁੰਦਾ, ਥੱਲਿਓਂ ਬਹੁਤ ਇਹਦਾ ਉੱਚਾ ਥੱਲੇ। ਹੁਣ ਵਾਟਰ ਵਾਸਤੇ ਤਾਂ ਕਿੰਨੇ ਦਿਨ ਭਰਦੇ ਨਹੀਂ ਨਾ। ਚੱਲ ਹੁਣ ਗੱਦੂ ਬੱਚਾ ਜਿਹਾ, ਆ ਜਾ ਇੱਧਰ। ਭੱਜੇ ਭੱਜੇ, ਬਿਸਤਰਾ ਉਹ ਲੱਗਿਆ ਪਿਆ ਜਿੰਮੂ ਦਾ। ਆ ਜਾ ਜਿੰਮੂ, ਤੇਰਾ ਬਿਸਤਰੇ ਤੇ। ਮੇਰਾ ਬਿਸਤਰਾ ਟਾਈਮ ਨਹੀਂ ਲੱਗ ਗਿਆ। ਆ ਜਾ ਬੁੱਗੇ, ਆ ਜਾ ਉਰੇ ਆ ਜਾ। ਆਜੋ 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 ਆਜੋ, ਭੱਜੋ ਭੱਜੇ ਭੱਜ ਹੁੰਦੀ ਨਹੀਂ, ਬਹੁਤ ਖਰਾਬ ਹੈ। ਚਲੋ ਜੀ, ਵੀਡੀਓ ਵਧੀਆ ਲੱਗਿਆ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ। ਕੀ ਕਰਦਾ? ਚੱਲ ਉਧਰ ਆ ਜਾ, ਇੱਥੇ ਆ ਜਾ ਬਿਸਤਰੇ ਤੇ।